ਦੋਸਤੋ, ਕੱਲ੍ਹ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ ਤੇ ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਜ ਭਰ ਦੇ ਠੇਕਿਆਂ ਉੱਪਰ ਸ਼ਰਾਬ ਦੀ ਵਿਕਰੀ ਉੱਪਰ ਰੋਕ ਲਗਾ ਦਿੱਤੀ ਗਈ ਹੈ, ਭਾਵ ਕਿ ਠੇਕੇ ਬੰਦ ਨੇ। ਇਸ ਦੇ ਦੋ ਪਹਿਲੂ ਨੇ। ਇਸ ਦਾ ਪਹਿਲਾ ਪਹਿਲੂ ਇਹ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਇਸ ਦਿਨ ਜੋ ਲੋਕ ਨੇ ਬਿਨਾਂ ਸ਼ਰਾਬ ਪੀਤੇ, ਬਿਨਾਂ ਲੜਾਈ ਝਗੜੇ ਕੀਤੇ, ਬਿਨਾਂ ਕਿਸੇ ਹੁੜਦੰਗ ਦੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਸਹੀ ਸਰਕਾਰ ਨੂੰ ਹੋਂਦ ਵਿੱਚ ਲੈ ਕੇ ਆਉਣ। ਇਹ ਇਸਦਾ ਪਹਿਲਾ ਪਹਿਲੂ ਹੈ। ਇਸ ਦਾ ਦੂਸਰਾ ਪਹਿਲੂ ਇਹ ਹੈ ਕਿ ਸ਼ਰਾਬ ਦੀ ਸਪਲਾਈ ਤਾਂ ਇਹਨਾਂ ਦਿਨਾਂ ਵਿੱਚ ਵੀ ਹੁੰਦੀ ਹੈ। ਇਸ ਦਿਨ ਠੇਕੇ ਬੰਦ ਹੁੰਦੇ ਨੇ, ਪਰੰਤੂ ਜੋ ਸ਼ਰਾਬ ਦੀ ਸਪਲਾਈ ਹੈ ਉਹ ਉਹਨਾਂ ਮੋਹਤਬਰਾਂ ਦੇ ਘਰਾਂ ਵਿੱਚੋਂ ਹੁੰਦੀ ਹੈ ਜਿਨ੍ਹਾਂ ਨੇ ਵੋਟਾਂ ਆਪਣੇ ਹੱਕ ਦੇ ਵਿੱਚ ਭੁਗਤਾਉਣੀਆਂ ਹੁੰਦੀਆਂ ਨੇ। ਇਹ ਗੱਲ ਕਿਸੇ ਵੀ ਪੰਜਾਬੀ ਤੋਂ ਛੁਪੀ ਨਹੀਂ ਹੋਈ। ਇਸ ਦਾ ਜੋ ਅਗਲਾ ਪਹਿਲੂ ਇਹ ਹੈ ਕਿ ਇਸ ਦਿਨ ਦਾਰੂ ਦੇ ਠੇਕੇ ਤਾਂ ਬੰਦ ਹੁੰਦੇ ਨੇ ਤੇ ਪਰ ਜੋ ਚਿੱਟੇ ਵਰਗਾ ਮਾਰੂ ਨਸ਼ਾ ਹੈ ਉਸ ਦੀ ਸਪਲਾਈ ਨਿਰਵਿਘਨ ਰਹਿੰਦੀ ਹੈ। ਸਰਕਾਰ ਚਾਹੁੰਦੀ ਹੈ ਕਿ ਇਸ ਦਿਨ ਠੇਕੇ ਬੰਦ ਰਹਿਣ ਤੇ ਜੋ ਮਜ਼ਦੂਰ ਵਰਗ ਹੈ, ਜਿਸ ਨੇ ਹਰ ਰੋਜ਼ ਕਰਕੇ ਕਮਾਉਣਾ ਹੁੰਦਾ, ਜੋ ਦਿਹਾੜੀ ਵਾਲੇ ਮਜ਼ਦੂਰ ਨੇ, ਉਹਨਾਂ ਕੋਲ ਇੰਨਾ ਪੈਸਾ ਧਨ ਨਹੀਂ ਹੁੰਦਾ ਕਿ ਉਹ ਦਾਰੂ ਦਾ ਕੋਟਾ ਰੱਖ ਸਕਣ ਤੇ ਇਹਨਾਂ ਦਿਨਾਂ ਵਿੱਚ ਆਪਣੀ ਜੋ ਦਾਰੂ ਦੀ ਲਤ ਆ ਉਸ ਨੂੰ ਪੂਰੀ ਕਰ ਸਕਣ। ਇਸੇ ਕਰਕੇ ਸਰਕਾਰ, ਮਤਲਬ ਇਨਡਾਇਰੈਕਟਲੀ ਤੌਰ 'ਤੇ ਸਰਕਾਰ ਦਾ ਮਤਲਬ ਇਹ ਹੈ ਕਿ ਮਜ਼ਦੂਰ ਉਹਨਾਂ ਦੇ ਘਰ ਵਿੱਚ ਜਾਵੇ ਜਿੱਥੇ ਉਸ ਨੂੰ ਦਾਰੂ ਮਿਲ ਸਕਦੀ ਹੈ। ਤੋ ਇਸ ਤੋਂ ਕੀ ਮਤਲਬ ਕੱਢਿਆ ਜਾ ਸਕਦਾ ਹੈ? ਜੋ ਇਸਦਾ ਤੀਸਰਾ ਪਹਿਲੂ ਇਹ ਹੈ ਕਿ ਚਿੱਟੇ ਵਰਗਾ ਜੋ ਮਾਰੂ ਨਸ਼ਾ, ਉਸ ਦੀ ਸਪਲਾਈ ਨਿਰਵਿਘਨ ਜਾਰੀ ਰਹਿੰਦੀ ਹੈ। ਚਿੱਟਾ ਨਸ਼ਾ ਜੋ ਹੈ ਇੱਕ ਨੈਕਸਸ ਹੈ ਡਰੱਗ ਮਾਫੀਆ, ਉਸੇ ਦੀ ਮਦਦ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਡੂੰਘੀਆਂ ਜੜ੍ਹਾਂ ਕਰ ਚੁੱਕਿਆ ਹੈ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਡਰੱਗ ਮਾਫੀਆ ਵਿੱਚ ਜੋ ਡਰੱਗ ਪੈਡਲਰਸ ਹੁੰਦੇ ਨੇ, ਕ੍ਰਿਮੀਨਲਸ ਹੁੰਦੇ ਨੇ, ਕਰਪਟ ਬਿਊਰੋਕ੍ਰੇਸੀ ਹੁੰਦੀ ਆ, ਭ੍ਰਿਸ਼ਟ ਅਧਿਕਾਰੀ ਹੁੰਦੇ ਨੇ ਤੇ ਇਸ ਤੋਂ ਇਲਾਵਾ ਕ੍ਰਿਮੀਨਲਸ ਹੁੰਦੇ ਨੇ ਤੇ ਇੱਕ ਪੋਲੀਟੀਸ਼ਨ ਨੇਤਾ ਹੁੰਦਾ। ਇਸ ਦੀ ਮਦਦ ਨਾਲ ਹੀ ਇਹ ਜੋ ਡਰੱਗ ਮਾਫੀਆ ਆਪਰੇਟ ਕਰਦਾ ਹੈ ਤੇ ਇਸ ਡਰੱਗ ਮਾਫੀਆ ਨੂੰ ਆਪਰੇਟ ਕਰਨ ਦੇ ਵਿੱਚ ਜੋ ਪੋਲੀਟੀਸ਼ਨ ਹੈ ਉਸ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਅੱਜ ਸਮਾਜ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਚਿੱਟੇ ਵਰਗੀ ਜੋ ਅਲਾਮਤ ਹੈ ਇਸ ਨੂੰ ਕਿਸ ਤਰੀਕੇ ਦੇ ਨਾਲ, ਕਿੰਨਾ ਐਫਰਟਸ ਦੇ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ। ਤੇ ਆਓ ਕਰਦੇ ਹਾਂ ਇਹਨਾਂ ਲੋਕਾਂ ਦੇ ਨਾਲ ਗੱਲਬਾਤ।
ਅਸੀਂ ਤਾਂ ਇਹ ਗੱਲ ਕਵਾਂਗੇ ਵੀ ਜਿਹੜੇ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਨੇ, ਜਿਹੜੇ ਸਾਡੇ ਨਿਹੰਗ ਸਿੰਘ ਨੇ, ਨਿਹੰਗ ਸਿੰਘਾਂ ਦੀਆਂ ਡਿਊਟੀਆਂ ਲਾਉਣ, ਉਹਨਾਂ ਨੂੰ ਉੱਥੋਂ ਉਹਦੀ ਭੇਟਾ ਪੂਰੀ ਤਨਖਾਹ ਉਹਨਾਂ ਨੂੰ ਦੇਣ ਤੇ ਪਿੰਡਾਂ ਦੇ ਵਿੱਚ ਡਿਊਟੀਆਂ ਲਾਈਆਂ ਜਾਣ। ਜੋ ਨਸ਼ਾ ਵੇਚਦਾ ਤੇ ਜੋ ਖਰੀਦਦਾ ਤੇ ਉਹਨਾਂ ਦੇ ਸਖਤ ਪਹਿਰਾ ਕੀਤਾ ਜਾਵੇ। ਤੇ ਜੇ ਨਿਹੰਗ ਸਿੰਘ ਪਿੰਡਾਂ ਦੇ ਵਿੱਚ ਵੜਨਗੇ ਤੇ ਨਿਹੰਗ ਸਿੰਘ ਪਹਿਰਾ ਦੇਣਗੇ ਤਾਂ ਇੱਕ ਵੀ ਪਰਿਵਾਰ ਦਾ ਮੈਂਬਰ ਨਹੀਂ ਮਰੂਗਾ, ਕੋਈ ਵੀ ਬੱਚਾ ਨਹੀਂ ਮਰੂਗਾ ਔਰ ਪਿੰਡਾਂ ਦੇ ਵਿੱਚ ਨਸ਼ਾ ਨਹੀਂ ਵਿਕੂਗਾ।
ਸਿੰਘ ਸਾਹਿਬ, ਜਦੋਂ ਨਿਹੰਗ ਸਿੰਘ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰਦੇ ਨੇ ਤਾਂ ਪਿੰਡਾਂ ਦੇ ਲੋਕ, ਖਾਸ ਤੌਰ ਤੇ ਜੋ ਬੱਚੇ ਇਸ ਤਰ੍ਹਾਂ ਦੇ ਇਸ ਨਸ਼ੇ ਤੋਂ ਪੀੜਤ ਨੇ, ਉਹਨਾਂ ਦੇ ਮਾਂ ਪਿਓ ਹੀ ਇਸ ਗੱਲ ਦਾ ਵਿਰੋਧ ਕਰਦੇ ਨੇ ਕਿ ਨਿਹੰਗ ਸਿੰਘ ਕੌਣ ਹੁੰਦੇ ਨੇ ਜੋ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਕੋਈ ਡਰਾ ਧਮਕਾ ਕੇ ਵੀ ਉਹਨਾਂ ਨੂੰ ਨਸ਼ੇ ਤੋਂ ਰੋਕ ਰਹੇ ਨੇ। ਉਹ ਜ਼ਿਆਦਾਤਰ ਦੇਖਣਾ ਉਹੀ ਵਿਰੋਧ ਕਰਦੇ ਨੇ। ਇਹ ਪ੍ਰਸ਼ਾਸਨ ਵੀ ਇਸ ਗੱਲ ਦੇ ਹੱਕ ਵਿੱਚ ਨਹੀਂ ਹੁੰਦਾ ਕਿ ਨਿਹੰਗ ਸਿੰਘ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਨ।
ਨਹੀਂ, ਦੇਖੋ, ਗੱਲ ਤਾਂ ਇਹ ਹੈ ਨਾ ਵੀ ਨਿਹੰਗ ਸਿੰਘ ਕੋਈ ਡਰਾਉਣਗੇ ਧਮਕਾਉਣਗੇ ਨਹੀਂ। ਜਦੋਂ ਪਿੰਡਾਂ ਦੇ ਵਿੱਚ ਉਹ ਦੋ ਦੋ ਚਾਰ ਚਾਰ ਦਾ ਪਹਿਰੇ ਦੇਣਗੇ, ਉਹ ਪਿੰਡਾਂ ਦੇ ਵਿੱਚ ਜਾਣਗੇ ਤਾਂ ਜਿਹੜਾ ਆਪਣੇ ਨਸ਼ਾ ਵੇਚਣ ਵਾਲੇ ਨੂੰ ਡਰ ਹੋਊਗਾ, ਭੈ ਹੋਊਗਾ। ਜੇ ਉਹ ਕੋਈ ਫੜਿਆ ਜਾਊਗਾ, ਜਿਹਦੇ ਕੋਲੋਂ ਨਸ਼ਾ ਫੜਿਆ ਜਾਊਗਾ ਜਾਂ ਕੋਈ ਉਹਨੂੰ ਦੇਣ ਆਊਗਾ, ਤਾਂ ਉਹਨੂੰ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਆਪੇ ਸੋਧਾ ਲਾਉਣਗੀਆਂ।
ਕਹਿਣ ਨੂੰ ਅਸੀਂ ਕਹਿ ਰਹੇ ਹਾਂ ਬਈ ਸਰਕਾਰਾਂ ਬਹੁਤ ਧਿਆਨ ਦੇ ਰਹੀਆਂ ਹਨ। ਸਰਕਾਰ ਦਾ ਇੰਨਾ ਤੰਤਰ ਹੈ, CID ਹੈ, ਖੁਫੀਆ ਵਿਭਾਗ ਹਨ। ਪਤਾ ਨਹੀਂ ਸਰਕਾਰ ਦਾ ਚਿੱਟੇ ਨੂੰ ਖਤਮ ਕਰਨ ਦਾ ਧਿਆਨ ਨਹੀਂ। ਅਗਰ ਸਰਕਾਰ ਚਾਹੇ ਤਾਂ ਇਹ ਕੁਛ ਘੰਟਿਆਂ 'ਚ ਹੀ ਚਿੱਟਾ ਖਤਮ ਕਰ ਸਕਦੀ ਹੈ। ਪਰ ਵਿਡੰਬਨਾ ਇਹ ਹੈ ਕਿ ਸਰਕਾਰਾਂ ਆਉਂਦੀਆਂ ਨੇ, ਚਲੇ ਜਾਂਦੀਆਂ ਨੇ, ਬੜਾ ਰੌਲਾ ਪਾਇਆ ਜਾਂਦਾ ਹੈ, ਅਸੀਂ ਚਿੱਟੇ ਦਾ ਖਾਤਮਾ ਕਰ ਦਿਆਂਗੇ, ਅਸੀਂ ਨਸ਼ਿਆਂ ਤੋਂ ਪੰਜਾਬ 'ਚੋਂ ਖਤਮ ਕਰ ਦਿਆਂਗੇ। ਪਰ ਅੱਜ ਜੋ ਪੰਜਾਬ ਦੀ ਸਰਕਾਰ ਕੰਮ ਕਰ ਰਹੀ ਹੈ, ਠੀਕ ਹੈ, ਸਰਕਾਰ ਨੇ ਯਤਨ ਕੀਤੇ ਨੇ, ਪਰ ਉਹ ਯਤਨਾਂ ਨੂੰ ਵਿੱਚ ਹੋਰ ਤੇਜ਼ੀ ਲਿਆਉਣ ਦੀ ਲੋੜ ਹੈ। ਅੱਜ ਉਹੀ ਜੋ ਪਹਿਲਾਂ ਅਕਾਲੀ ਦੇ ਰਾਜ ਵਿੱਚ, ਫਿਰ ਕਾਂਗਰਸ ਦੇ ਰਾਜ ਵਿੱਚ ਚਿੱਟਾ ਵਿਕਦਾ ਸੀ, ਅੱਜ ਉਹ ਬਦਸਤੂਰ ਉਸੇ ਰਫ਼ਤਾਰ ਨਾਲ ਵਿਕ ਰਿਹਾ ਹੈ।
ਇਸ ਬਾਰੇ ਜੀ ਅਸੀਂ ਕਹਿਣਾ ਚਾਹੁੰਦੇ ਹਾਂ, ਲੋਹੇ ਨੂੰ ਲੋਹਾ ਕੱਟਦਾ ਹੁੰਦਾ। ਜੇ ਹੁਣ ਫੀਮ ਡੋਡੇ ਭੁੱਕੀ ਦੀ ਖੇਤੀ ਹੁੰਦੀ ਆ ਜਾਂ ਠੇਕੇ ਖੁੱਲ੍ਹਦੇ ਨੇ, ਜਿਹੜੇ ਸਾਡੇ ਅੱਜ ਨੌਜਵਾਨ ਚਿੱਟੇ ਦੀ ਭੇਟ ਦੇ ਨਸ਼ੇ ਦੇ ਵਿੱਚ ਮਰ ਰਹੇ ਨੇ, ਉਹ ਬਚ ਜਾਣਗੇ। ਜਦੋਂ ਹੁਣ ਕੋਈ ਇਹਦਾ ਹੱਲ ਨਹੀਂ ਹੈਗਾ ਚਿੱਟੇ ਦਾ। ਚਿੱਟੇ ਵਾਲੇ ਜਿਹੜੇ ਬੰਦੇ ਨੇ ਹੁਣ ਚੋਰੀਆਂ ਵੀ, ਲੁੱਟਾਂ ਖੋਹਾਂ ਵੀ ਕਰਦੇ ਨੇ, ਪੀ ਕੇ ਨਸ਼ਾ ਕਿਸੇ ਦੀ ਛਾਂਪ ਲਾ ਲਈ, ਕਿਸੇ ਦੀ ਚੈਨੀ ਲੈ ਕੇ ਖੋਹ ਕੇ ਕਿਸੇ ਨੂੰ ਮਾਰਤਾ, ਵੀ ਇਹ ਚੀਜ਼ਾਂ ਨੇ ਵੀ ਫਿਰ ਉਹ ਚਿੱਟਾ ਛੱਡ ਕੇ ਉਹ ਡੋਡਿਆਂ ਕੰਨੀ ਨੂੰ ਹੋ ਲੈਣਗੇ।
ਮੈਂ ਤੁਹਾਡੀ ਗੱਲ ਕੱਟਦਾ ਜੀ।
ਹਾਂਜੀ।
ਨਸ਼ਾ ਤਾਂ ਨਸ਼ੇੜੀ ਤਾਂ ਨਸ਼ੇੜੀ ਆ।
ਹਾਂਜੀ।
ਉਹ ਨਸ਼ੇ ਦੀ ਪੂਰੀ ਪੂਰਤੀ ਵਾਸਤੇ ਚਾਹੇ ਕੋਈ ਡੋਡੇ, ਭੁੱਕੀ, ਅਫੀਮ ਖਾਂਦਾ, ਅਗਰ ਉਹਨੂੰ ਤੋੜ ਲੱਗੀ ਹੋਊਗੀ ਤਾਂ ਉਹਦੇ ਕੋਲ ਪੈਸਾ ਨਹੀਂ ਹੈਗਾ, ਤਾਂ ਉਹ ਵੀ ਚੋਰੀ ਕਰੂਗਾ।
ਹਾਂਜੀ ਹਾਂ। ਹਾਂ। ਹਾਂਜੀ। ਹਾਂਜੀ।
ਤੇ ਜਿਸ ਤਰ੍ਹਾਂ ਕਿ ਪਹਿਲਾਂ ਸੇਠ ਸਾਹਿਬ ਨੇ ਕਿਹਾ, ਸਾਡੇ ਨਵਾਂ ਜ਼ਮਾਨਾ ਦੇ ਪੱਤਰਕਾਰ ਨੇ, ਕਿ ਨਸ਼ਾ ਤਾਂ ਨਸ਼ਾ ਹੀ ਹੈ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ।
ਤੇ ਫਿਰ ਤੁਸੀਂ ਇਸ ਦੀ ਜੋ ਖੇਤੀ ਹੈ, ਇਸ ਦੀ ਖੇਤੀ ਦੀ ਕਿਉਂ ਹਮਾਇਤ ਕਰ ਰਹੇ ਹੋ?
ਅਸੀਂ ਇਹਦੀ ਖੇਤੀ ਦੀ ਹਮਾਇਤ ਕਿਉਂ ਕਰ ਰਹੇ ਹਾਂ ਜੀ? ਦੇਖੋ, ਫੀਮ ਖਾ ਕੇ ਜਾਂ ਡੋਡੇ ਖਾ ਕੇ ਬੰਦਾ ਕੰਮ ਜ਼ਿਆਦਾ ਕਰੂਗਾ। ਜੇ ਕੰਮ 'ਤੇ ਲੱਗ ਜੂਗਾ ਤਾਂ ਕੰਮ ਵੱਧ ਕਰੂਗਾ। ਜੇ ਹੁਣ ਆਪਾਂ ਮੰਨ ਕੇ ਚੱਲੀਏ ਵੀ ਚਿੱਟਾ ਪੀ ਕੇ ਫਿਰ ਬੰਦਾ ਮਰੂਗਾ ਹੀ। ਚਿੱਟੇ ਦੀ ਭੇਟ ਦੇ ਵਿੱਚ ਨਸ਼ੇ 'ਤੇ ਚੜ੍ਹਨਾ, ਅਗਲਾ ਸੂਈ ਲਾਉਂਦਾ, ਜਦ ਨੂੰ ਸੂਈ ਕੱਢਣ ਵੀ ਕੱਢ ਨਹੀਂ ਸਕਦਾ ਹੈਗਾ। ਵੀ ਜੇ ਆਪਾਂ ਸਾਡੇ ਪੰਜਾਬ ਦੇ ਵਿੱਚ ਚਲੋ ਖੇਤੀ ਨਹੀਂ ਹੁੰਦੀ, ਸਾਡੇ ਠੇਕੇ ਹੋ ਜਾਣ, 500 ਰੁਪਏ ਕਿਲੋ ਭੁੱਕੀ ਠੇਕੇ ਤੋਂ ਮਿਲੇ ਤਾਂ ਅਗਲਾ 125 ਦੀ ਭੁੱਕੀ ਲਊ ਹੈ ਜੀ, 125 ਦੀ ਭੁੱਕੀ ਲਊ, 500 600 ਰੁਪਏ ਦਿਹਾੜੀ ਚੱਲਦੀ ਆ। ਜੇ ਅੱਜ ਉਹ 400 ਦੀ ਦਾਰੂ ਪੀ ਕੇ ਜਾਂਦਾ, ਬੱਚਿਆਂ ਨੂੰ ਕੀ ਲੈ ਕੇ ਜਾਂਦਾ ਹੈ ਜੀ? ਬੱਚਿਆਂ ਨੂੰ ਤਾਂ ਕੁਛ ਵੀ ਨਹੀਂ ਲੈ ਕੇ ਜਾਂਦਾ। 400 ਦੀ, 500 ਦਾ ਇੱਥੇ ਹੀ ਖਤਮ ਕਰ ਜਾਂਦਾ। ਜਦ ਘਰੇ ਜਾਂਦਾ, ਘਰ ਦੀ ਕਹਿੰਦੀ ਆ, "ਲਿਆ ਵੀ ਸਬਜ਼ੀ ਨਹੀਂ ਲੈ ਕੇ ਆਇਆ।" ਤਾਂ ਆਪਣੇ ਬੱਚਿਆਂ ਨੂੰ ਫਿਰ ਉਹ ਮਾਰਦਾ ਕੁੱਟਦਾ, ਮਾਰਦਾ ਕੁੱਟਦਾ। ਜੇ ਹੁਣ ਆਪਾਂ ਪੰਜਾਬ ਦੇ ਵਿੱਚ ਠੇਕੇ ਖੁੱਲ੍ਹ ਜਾਂਦੇ ਨੇ ਤਾਂ ਉਹਦੇ ਵਿੱਚ 100, 125 ਦੀ ਭੁੱਕੀ ਲੈ ਕੇ ਤਾਂ ਇੱਕ ਹਫ਼ਤਾ ਜਾਂ 15 ਦਿਨ ਉਹਦੇ ਨਾਲ ਕੱਢੂਗਾ।
ਬਿਲਕੁਲ।
ਹੈ ਜੀ, ਵੀ ਆਪਾਂ ਇਹਦੀ ਹਮਾਇਤ ਤਾਂ ਕਰਦੇ ਜਾਂਦੇ ਹਾਂ, ਜੇ ਸਾਡੇ ਅੱਜ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ ਤਾਂ ਅਸੀਂ ਇਹੀ ਉਪਰਾਲਾ ਕਰ ਸਕਦੇ ਹਾਂ, ਸਾਡੇ ਪੰਜਾਬ ਦੇ ਵਿੱਚ ਫੀਮ ਡੋਡੇ ਭੁੱਕੀ ਦੇ ਠੇਕੇ ਹੋ ਜਾਣ, ਨਾਲੇ ਸਰਕਾਰਾਂ ਨੂੰ ਵੀ ਫਾਇਦਾ, ਜੋ ਅੱਜ ਸਾਡੇ ਪੰਜਾਬ ਦੇ ਉੱਤੇ ਕਰਜ਼ਾ ਚੜ੍ਹਿਆ ਹੋਇਆ, ਨਾਲੇ ਸਾਡੇ ਪੰਜਾਬ ਦਾ ਕਰਜ਼ਾ ਵੀ ਸੈਂਟਰ ਨੂੰ ਮੋੜਿਆ ਜਾਊਗਾ।